ਲੋਕ ਸਭਾ ਚੋਣਾਂ ਲਈ ਜੈ ਕਿਸਾਨ Jai Jawan Party ਨੇ Sangrur ਤੋਂ ਧਰਮ ਸਿੰਘ ਧਾਲੀਵਾਲ ਨੂੰ ਉਮੀਦਵਾਰ ਬਣਾਇਆ। ਉਹ 10ਵੀਂ ਪਾਸ ਕਰਨ ਮਗਰੋਂ ਕਤਲ ਕੇਸ ਵਿੱਚ ਫਸ ਗਿਆ ਸੀ। ਉਸ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਸੀ। ਜੇਲ੍ਹ ਵਿੱਚ ਰਹਿੰਦੇ ਉਸ ਦੀ ਇੱਛਾ ਕੰਪਿਊਟਰ ਸਿੱਖਣ ਦੀ ਹੋਈ। ਜੇਲ੍ਹ ਪ੍ਰਸ਼ਾਸਨ ਵੱਲੋਂ ਇਸ ਦਾ ਪ੍ਰਬੰਧ ਕੀਤਾ ਗਿਆ। ਇਸ ਤੋਂ ਬਾਅਦ ਉਸਨੇ BAMS degree ਹਾਸਲ ਕੀਤੀ। ਕੈਦੀਆਂ ਨੂੰ ਹਸਤਾਖਰ ਕਰਨੇ ਸਿਖਾਏ। ਜੇਲ੍ਹ ਵਿੱਚ ਭੰਗੜੇ ਦੀ ਟੀਮ ਬਣਾਈ। ਸਭ ਤੋਂ ਵੱਡੀ ਗੱਲ ਇਹ ਕਿ ਜੇਲ੍ਹ ਵਿੱਚ ਹੀ ਦੋ ਗੀਤਾਂ ਦੀ ਐਲਬਮ ਰਿਲੀਜ਼ ਕੀਤੀ। ਪਹਿਲੀ ਐਲਬਮ ਉਮਰ ਕੈਦ ਸੀ, ਇਸ ਤੇ ਡੀਜੀਪੀ ਨੇ 1,11,000 ਰੁਪਏ ਦਾ ਇਨਾਮ ਦਿੱਤਾ। ਦੂਜੀ ਐਲਬਮ ਰੀਅਲ ਸਟੋਰੀ ਤੇ ਵੀ ਡੀਜੀਪੀ ਵੱਲੋਂ 1,25,000 ਰੁਪਏ ਦਾ ਇਨਾਮ ਦਿੱਤਾ ਗਿਆ। ਧਰਮ ਸਿੰਘ ਨੇ ਦੱਸਿਆ ਕਿ ਜਾਣ ਪਛਾਣ ਵਾਲੇ ਦੇ ਝਗੜੇ ਵਿੱਚ ਕਤਲ ਹੋ ਗਿਆ। ਕੇਸ ਵਿੱਚ ਉਸ ਦਾ ਨਾਂ ਵੀ ਪਾ ਦਿੱਤਾ ਗਿਆ। ਇਸ ਤੋਂ ਬਾਅਦ 2009 ਵਿੱਚ ਅਦਾਲਤ ਨੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਪਟਿਆਲਾ ਜੇਲ੍ਹ ਵਿੱਚ ਉਸ ਦੇ ਚੰਗੇ ਵਿਹਾਰ ਨੂੰ ਦੇਖਦਿਆਂ ਕੇਸ ਦੁਬਾਰਾ ਖੋਲ੍ਹਿਆ ਗਿਆ। ਨਿਰਦੋਸ਼ ਸਿੱਧ ਹੋਣ ਤੇ ਉਸ ਨੂੰ 7 ਸਾਲ ਬਾਅਦ ਰਿਹਾ ਕਰ ਦਿੱਤਾ।
ਸਰ, ਜਦੋਂ ਮੈਨੂੰ ਇੱਕ ਨਜਾਇਜ਼ ਕਤਲ ਕੇਸ ਦੇ ਵਿੱਚ ਸਜ਼ਾ ਹੋਈ, ਮੈਂ ਜੇਲ੍ਹ ਦੇ ਵਿੱਚ ਗਿਆ। ਮੈਂ ਸੋਚਿਆ ਵੀ ਮੈਂ ਆਪਣਾ ਹੁਣ ਦਾਗ ਹੈ ਜਿਹੜਾ ਮੱਥੇ ਦਾ ਕਿਵੇਂ ਮਿਟਾਵਾਂ। ਪਹਿਲਾਂ ਤਾਂ ਮੈਨੂੰ ਸਮਝ ਨਹੀਂ ਆਈ, ਮਾਹੌਲ ਦੀ ਨਹੀਂ ਸਮਝ ਆਈ। ਫਿਰ ਮੈਨੇ ਹੌਲੀ ਹੌਲੀ ਉੱਥੋਂ ਕੰਪਿਊਟਰ ਸਿੱਖਣਾ ਸਟਾਰਟ ਕਰਤਾ। ਉੱਥੇ ਇੱਕ ਸੁਪਰਡੈਂਟ ਸਾਹਿਬ ਸੀ, ਜੀਵਨ ਕੁਮਾਰ ਗਰਗ ਜੀ। ਮੈਂ ਉਹਨਾਂ ਨੂੰ ਕਿਹਾ ਕਿ ਜੀ ਮੈਂ ਕੁਛ ਕਰਨਾ ਚਾਹੁੰਦਾ, ਵੀ ਮੈਂ ਕੁਛ ਸਿੱਖਣਾ ਚਾਹੁੰਦਾ, ਕੰਪਿਊਟਰ ਸਿੱਖਣਾ ਚਾਹੁੰਦਾ। ਤਾਂ ਉਹਨਾਂ ਨੇ ਥਾਪਰ ਕਾਲਜ ਦੇ ਵਿੱਚੋਂ ਇੱਕ ਪ੍ਰੋਫੈਸਰ ਸਾਹਿਬ ਨੂੰ ਕਿਹਾ ਕਿ ਇਹਨੂੰ ਕੰਪਿਊਟਰ ਸਿਖਾਓ। ਅਤੇ ਕੰਪਿਊਟਰ ਸਿੱਖਣ ਤੋਂ ਬਾਅਦ ਫਿਰ ਮੈਂ ਉਹਨੂੰ ਕਿਹਾ ਕਿ ਮੈਂ ਬਾਕੀ ਕੈਦੀਆਂ ਨੂੰ ਕੰਪਿਊਟਰ ਸਿਖਾਉਣਾ ਚਾਹੁੰਦਾ। ਫਿਰ ਉਹਨਾਂ ਨੇ ਡੀਜੀ ਸਾਹਿਬ ਨੂੰ ਲਿਖਿਆ ਅਤੇ ਉੱਥੇ 25 ਕੰਪਿਊਟਰ ਆਏ ਅਤੇ ਫਿਰ ਮੈਂ ਕੈਦੀਆਂ ਨੂੰ ਕੰਪਿਊਟਰ ਸਿਖਾਉਣਾ ਸਟਾਰਟ ਕਰ ਦਿੱਤਾ। ਉਸ ਤੋਂ ਮੁੜ ਕੇ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਹੋਰ ਕੁਝ ਵੱਖਰਾ, ਮੈਂ ਆਪਣਾ ਦਰਦ ਲਿਖਣਾ ਸ਼ੁਰੂ ਕਰ ਦਿੱਤਾ। ਮੈਂ ਹਜ਼ਾਰਾਂ ਗਾਣੇ ਉੱਥੋਂ ਬਹਿ ਕੇ ਲਿਖੇ। ਫਿਰ ਮੈਂ ਸੋਚਿਆ ਵੀ ਇਹ ਮੈਂ ਗਾਣੇ ਲੋਕਾਂ ਤੱਕ ਕਿਵੇਂ ਪਹੁੰਚਾਵਾਂ। ਫਿਰ ਮੇਰੀ ਪਹਿਲੀ ਟੇਪ ਆਈ ਜੀ ਉਮਰ ਕੈਦ ਦਾ ਰੀਅਲ ਸਟੋਰੀ, ਜੋ ਜੇਲ੍ਹ ਦੇ ਉਸ ਸਮੇਂ ਦੇ ਡੀਜੀਪੀ ਸ਼ਸ਼ੀਕਾਂਤ ਜੀ ਨੇ ਰਿਲੀਜ਼ ਕੀਤੀ ਜੀ, ਔਰ 1,11,000 ਰੁਪਏ ਦਾ ਮੈਨੂੰ ਅਵਾਰਡ ਮਿਲਿਆ। ਦੂਸਰੀ ਟੇਪ ਆਈ ਜੀ ਮੇਰੀ ਜੇਲ੍ਹ ਦਾ ਰੀਅਲ ਸਟੋਰੀ, ਉਹ TPS ਮਾਨ ਸਾਹਿਬ ਨੇ ਰਿਲੀਜ਼ ਕੀਤੀ, ਹਾਈ ਕੋਰਟ ਦੇ ਚੀਫ ਜੱਜ ਸਾਹਿਬ ਸੀਗੇ, ਅਤੇ ਮੈਨੂੰ ਇੱਕ 1.25 ਲੱਖ ਰੁਪਏ ਦਾ ਅਵਾਰਡ ਮਿਲਿਆ ਸੀ।
ਹੁਣ ਉਸ ਨੂੰ Jai Jawan Jai Kisan Party ਨੇ Sangrur ਤੋਂ ਉਮੀਦਵਾਰ ਬਣਾਇਆ। ਧਰਮ ਸਿੰਘ ਸਿਆਸਤ ਵਿੱਚ ਆ ਕੇ ਸਮਾਜਿਕ ਬੁਰਾਈਆਂ ਖਿਲਾਫ ਲੜਨਾ ਚਾਹੁੰਦਾ ਏ।
ਗੱਲ ਕਈ ਪਾਰਟੀਆਂ ਨਾਲ ਚੱਲੀ ਜੀ ਮੇਰੀ ਪਹਿਲਾਂ, ਉਹਦੇ 'ਚ ਸ਼ਰਤਾਂ ਕਾਫੀ ਸੀ ਜੀ। ਇਹਨਾਂ ਨੇ ਮੈਨੂੰ ਬਿਨਾਂ ਸ਼ਰਤ ਟਿਕਟ ਦਿੱਤੀ ਜੀ।
ਕਿਹੜੀ ਪਾਰਟੀ ਤੋਂ ਚੋਣ ਲੜ ਰਹੇ ਹੋ?
ਮੈਂ Jai Jawan Jai Kisan Party ਜੀ।
ਕੀ ਮਕਸਦ ਹੈ ਤੁਹਾਡਾ ਚੋਣ ਦੇ ਦਾ ਤੁਹਾਡਾ ਚੋਣ ਲੜਨ ਦਾ?
ਬਸ ਸਰ, ਮੈਂ ਇਹੀ ਲੋਕਾਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਮੈਨੂੰ ਇੱਕ ਵਾਰ ਮੌਕਾ ਦਿਓ ਵੀ ਮੈਂ ਉੱਥੇ ਇੰਨਾ ਕੁਛ ਕੀਤਾ, ਮੈਂ ਹਜ਼ਾਰਾਂ ਕੈਦੀ ਦਾ ਜੀਵਨ ਸੁਧਰਿਆ ਜਿਹੜੇ ਮੈਂ ਉੱਥੇ ਕੈਂਪ ਲਾਏ, ਵੀ ਮੈਨੂੰ ਇੱਕ ਮੌਕਾ ਦਿਓ ਤਾਂ ਕਿ ਮੈਂ ਬਾਹਰ ਵੀ ਬਹੁਤ ਕੁਛ ਕਰ ਸਕਾਂ।
ਜੇਲ੍ਹ ਦੇ ਵਿੱਚ ਕੈਦੀਆਂ।
ਜੀ ਉੱਥੇ ਜੇਲ੍ਹ ਡਿਪਾਰਟਮੈਂਟ ਹੈ ਜਿਹੜਾ ਬਹੁਤ ਸਾਥ ਦਿੰਦਾ ਅਗਰ ਕੈਦੀ ਕੁਛ ਕਰਨਾ ਚਾਹੁੰਦਾ। ਮੈਂ ਵੀ ਪੜ੍ਹਿਆ, ਕਈ ਕੋਰਸ ਕੀਤੇ ਉੱਥੋਂ, ਡਾਕਟਰ ਵੀ ਬਣਿਆ, ਅਤੇ ਇੱਥੋਂ ਤੱਕ ਟੇਪਾਂ ਤਾਂ ਮੈਂ ਸੋਚੀ ਨਹੀਂ ਸੀ ਵੀ ਮੈਨੂੰ ਇਹ ਅੰਦਰੋਂ ਵੀ ਸਰਕਾਰ ਟੇਪਾਂ ਦੀ ਵੀ ਮੈਨੂੰ ਕਦੇ ਇਜਾਜ਼ਤ ਦਊਗੀ, ਬਹੁਤ ਵੱਡੀ ਗੱਲ ਹੈ। ਪਰ ਜੋ ਕੈਦੀ ਕੁਛ ਕਰਨਾ ਚਾਹੁੰਦਾ, ਉੱਥੇ ਉਹਨੂੰ ਪੂਰਾ ਸਹਿਯੋਗ ਮਿਲਦਾ ਜੀ ਜੇਲ੍ਹ ਡਿਪਾਰਟਮੈਂਟ।
Sangrur ਸੀਟ ਤੋਂ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨ ਸਿੰਘ ਬੈਂਸ ਅਤੇ ਪੀਡੀਏ ਦੇ ਜੱਸੀ ਜਸਰਾਜ ਮੈਦਾਨ ਵਿੱਚ ਹਨ। ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਕਾਂਗਰਸ ਨੇ ਹਾਲੇ ਆਪਣੇ ਉਮੀਦਵਾਰਾਂ ਦਾ ਐਲਾਨ ਕਰਨਾ ਬਾਕੀ ਹੈ। ਦੇਖਣਾ ਹੋਵੇਗਾ ਕਿ Sangrur ਲੋਕ ਸਭਾ ਸੀਟ ਤੋਂ ਧਰਮ ਸਿੰਘ ਬਾਕੀ ਉਮੀਦਵਾਰਾਂ ਨੂੰ ਟੱਕਰ ਦੇਣ ਵਿੱਚ ਕਿੰਨੇ ਕਾਮਯਾਬ ਰਹਿੰਦੇ ਨੇ। DHURI ਤੋਂ ਦਵਿੰਦਰ ਖੀਪਲ ਦੀ ਰਿਪੋਰਟ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।